ਬਾਬਾ ਜੀ, ਕੀ ਇਨਸਾਫ ਦੀ ਮੰਗ ਕਰਦੇ ਹੋ?
ਔਰ ਸਲਮਾਨ ਖਾਨ ਨੇ ਇਹਨੂੰ ਆਫਰ ਕੀਤੀ ਸੀ, ਤੂੰ ਇੱਥੇ ਰਹਿ ਮੇਰੇ ਕੋਲ, ਤੂੰ ਮੇਰੇ ਨਾਲ ਕੰਮ ਕਰ।
ਫਿਰ ਤਾਂ ਇਹ ਘੁੰਮਣ ਦੇ ਡੈਡੀ ਤੋਂ ਪੁੱਛਣਾ ਚਾਹੀਦਾ ਹੈ ਨਾ, ਵੀ ਜਦੋਂ ਇੱਕ ਸ਼ੇਰ ਜਿੱਡੇ ਮੁੰਡੇ ਦੀ ਲਾਸ਼ ਤੁਹਾਡੇ ਨਾਲ ਵਾਪਸ ਆਉਂਦੀ ਹੈ ਤਾਂ ਉਹਤੇ ਕੀ ਬੀਤਦੀ ਹੈ।
ਬਾਬਾ ਜੀ, ਕੀ ਇਨਸਾਫ ਦੀ ਮੰਗ ਕਰਦੇ ਹੋ? ਦੇਖ ਸਕਦੇ ਹੋ ਤੁਸੀਂ, ਵਰਿੰਦਰ ਘੁੰਮਣ ਜੀ ਦੇ ਜਿਹੜੇ ਪਿਤਾ ਜੀ ਨੇ ਇੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਮੂੰਹ ਹੈ ਉਹ ਦੇਖਿਆ ਨਹੀਂ ਜਾ ਰਿਹਾ। ਅੱਖਾਂ ਜਿਹੜੀਆਂ ਹੈਗੀਆਂ ਭਿੱਜੀਆਂ ਹੋਈਆਂ। ਇੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਏ ਹੋਏ। ਅੱਜ ਅੰਤਿਮ ਅਰਦਾਸ ਹੈ, ਲੇਕਿਨ ਅੱਖਾਂ ਦੇ ਵਿੱਚ ਜਿਹੜੇ ਹੰਝੂ ਨੇ ਉਹ ਹਜੇ ਵੀ ਉੱਦਾਂ ਦੇ ਹੀ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਵਰਿੰਦਰ ਘੁੰਮਣ ਜੀ ਦੇ ਪਿਤਾ ਜੀ ਦੀਆਂ, ਹਜੇ ਵੀ ਇੰਨਾ ਦੁੱਖ ਚਿਹਰੇ ਦੇ ਵਿੱਚ ਲੈ ਕੇ ਉਹ ਇੱਥੇ ਪਹੁੰਚੇ ਹੈ। ਦੇਖਿਆ ਨਹੀਂ ਜਾ ਰਿਹਾ ਉਹਨਾਂ ਦਾ ਜਿਹੜਾ ਚਿਹਰਾ ਹੈ, ਅੱਖਾਂ ਦੇ ਵਿੱਚ ਹੰਝੂ, ਕਿਉਂਕਿ ਕਿਸੇ ਦਾ ਕੋਈ ਜਵਾਨ ਪੁੱਤ ਚਲੇ ਜਾਵੇ ਤੇ ਉਹਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੇ ਜਿਹੜੇ ਹਿਰਦੇ ਦੇ ਵਿੱਚ ਕਿੰਨਾ ਦਰਦ ਹੈ। ਬਾਬਾ ਜੀ, ਮਿਸਟਰ ਇੰਡੀਆ ਰਹਿਣ ਵਾਲੇ, ਇੰਨਾ ਵੱਡਾ ਡੋਲਾ, ਵੈਜੀਟੇਰੀਅਨ ਹੋ ਕੇ ਏਡੇ ਵੱਡੀ ਮਤਲਬ ਕਿ ਬੋਡੀ ਬਣਾਈ ਹੈ ਤੇ ਹਸਪੀਟਲ ਦੇ ਵਿੱਚ ਇੰਨਾ ਸਾਰਾ ਕੁਝ ਹੋ ਗਿਆ, ਇਹ ਕਿਵੇਂ ਹੋ ਸਕਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਵਰਿੰਦਰ ਸਿੰਘ ਘੁੰਮਣ ਸਾਡਾ ਭਤੀਜਾ ਸੀ ਔਰ ਉਹਨੂੰ ਕਦੇ ਬਿਮਾਰੀ ਦਾ ਕਹਿੰਦਾ ਸੀ, ਚਾਚਾ ਕਦੇ ਅਸੀਂ ਬਿਮਾਰ, ਕਹਿੰਦਾ ਮੈਂ ਬਿਮਾਰ ਹੀ ਨਹੀਂ ਹੋਇਆ।
ਹੁੰਦਾ ਹੀ ਨਹੀਂ। ਮੈਂ ਤਾਂ
ਇਹ ਇਸ ਵੇਲੇ ਸਾਡਾ ਫੇਲੀਅਰ ਹੈ ਸਾਡੀਆਂ ਜਿਹੜੇ ਸਾਡੇ ਸਿਸਟਮ ਦਾ, ਹੋਰ ਕੁਝ ਨਹੀਂ ਹੈ। ਉਹਨੂੰ ਕੁਝ ਨਹੀਂ ਸੀ ਹੋਇਆ। ਇਹਦੀ ਜਾਂਚ ਹੋਣੀ ਚਾਹੀਦੀ ਹੈ, ਘੋਖ ਹੋਣੀ ਚਾਹੀਦੀ ਹੈ। ਪਤਾ ਲੱਗੂਗਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੀ ਹੋਇਆ। ਇਹ ਜਾਣ ਵਾਲਾ ਬੰਦਾ ਨਹੀਂ ਸੀ। ਇਹ ਕੋਈ ਨੈਚੁਰਲੀ ਡੈਥ ਨਹੀਂ ਹੈ। ਇਹ ਇੱਕ ਕਹਿ ਲਓ ਇੱਕ ਐਸੀ ਕੋਈ ਉਹਨਾਂ ਕੋਲੋਂ ਗਲਤੀ ਹੋਈ ਜਾਂ ਕੋਈ ਐਸਾ ਕੰਮ ਹੋਇਆ। ਇਹ ਕੋਈ ਨੈਚੁਰਲੀ ਡੈਥ ਨਹੀਂ ਹੈ। ਅਸੀਂ ਨਹੀਂ ਮੰਨਦੇ ਇਹਨੂੰ, ਨੈਚੁਰਲੀ ਡੈਥ ਨਹੀਂ ਮੰਨਦੇ।
ਚਿਹਰਾ ਸਾਹਮਣੇ ਰਹਿੰਦਾ।
ਇਹਦਾ ਆਉਣ ਵਾਲੇ ਸਮੇਂ 'ਚ ਇਨਸਾਫ ਮਿਲੇ ਬੱਚਿਆਂ ਨੂੰ, ਉਹਦੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦੀ ਬੇਟੀ ਹੈ। ਅਸੀਂ ਖੁਦ ਨਹੀਂ ਕੁਝ ਬੋਲ ਸਕਦੇ। ਕਾਫੀ ਸਾਡੇ ਕੋਲ ਪੁੱਛਦੇ ਨੇ, ਪਰ ਸਾਡੇ ਤੋਂ ਬੋਲਿਆ ਹੀ ਨਹੀਂ ਜਾਂਦਾ। ਕੀ ਕਰੀਏ, ਸਾਡੇ ਪਰਿਵਾਰ ਦਾ ਨਾਂ ਕੀਤਾ ਸੀ ਉਹਨੇ। ਇਸ ਵੇਲੇ ਬਹੁਤ ਅਸੀਂ ਦੁੱਖ 'ਚ ਹਾਂ।
ਮੇਰਾ ਖਿਆਲ ਹੈ ਕਿ ਮੈਂ
ਪਰ ਸਮਾਂ ਬੜਾ, ਅਸੀਂ ਕਹਿ ਰਹੇ ਹਾਂ ਵੀਰੋ, ਬਚਾਓ ਇਸ ਜਵਾਨੀ ਨੂੰ, ਸਭ ਨੂੰ ਬਚਾਓ।
ਲੋਕ ਗਲਤ ਵੀ ਕਹਿੰਦੇ ਆ
ਔਰ ਇਹਨਾਂ ਤੋਂ ਬਚ ਕੇ ਰਹੋ।
ਹਾਂ,
ਸਾਨੂੰ ਪਤਾ ਅੱਜ ਕੱਲ੍ਹ ਕਿਸੇ ਬੱਚੇ ਨੂੰ ਤੁਸੀਂ ਦੁੱਧ ਦਿਓ ਤੇ ਗਲਾਸ ਤੇ ਜਦੋਂ ਦੁੱਧ ਦੇ ਗਲਾਸ 'ਚ ਮਲਾਈ ਆ ਜਾਂਦੀ ਨਾ, ਤੇ ਬੱਚੇ ਅੱਜ ਕੱਲ੍ਹ ਮਲਾਈ ਲਾਹ ਕੇ ਪੁਣ ਕੇ ਦੁੱਧ ਪੀਂਦੇ ਆ, ਤੇ ਉਹ ਮਾਂ ਦਾ
ਭਾਜੀ, ਪੰਜਾਬ ਦੇ ਨੌਜਵਾਨ ਉਹਨਾਂ ਤੋਂ ਇੰਨਾ ਮੋਟੀਵੇਸ਼ਨ ਹੁੰਦੇ ਸੀਗੇ, ਨਸ਼ਿਆਂ ਤੋਂ ਦੂਰ ਜਾਂਦੇ ਸੀਗੇ, ਪਰ ਹੁਣ ਸਾਨੂੰ ਇਹੋ ਜਿਹਾ ਜਿਹੜਾ ਵੀਰ ਹੈ ਪੰਜਾਬ ਨੂੰ ਨਹੀਂ ਮਿਲਦਾ।
ਵੇਖੋ ਜੀ, ਇੱਦਾਂ ਦਾ ਜਿਹੜਾ ਨੌਜਵਾਨ, ਪਹਿਲੀ ਗੱਲ ਤੇ 6.5 ਫੁੱਟ ਕੱਦ, ਐਡਾ ਡੀਲ ਡੋਲ, ਤੁਸੀਂ ਚੱਕਰ ਮਾਰ ਕੇ ਵੇਖੋ ਆਪਣੇ ਧਿਆਨ 'ਚ, ਮੀਡੀਆ ਦੇ ਲੋਕ ਹੋ ਤੁਸੀਂ, ਤੁਹਾਨੂੰ ਕੋਈ ਵਿਰਲਾ ਲੱਭੇਗਾ, ਮੈਂ ਕਹੂੰਗਾ ਵਿਰਲਾ, ਔਰ ਪੰਜਾਬ 'ਚੋਂ, ਔਰ ਬਿਲਕੁਲ ਵੈਜੀਟੇਰੀਅਨ ਪਲੱਸ ਜਿਹੜਾ ਬਿਲਕੁਲ ਬਗੈਰ ਕਿਸੇ ਸਟੀਰੋਇਡ ਤੋਂ, ਨਸ਼ੇ ਤੋਂ।
ਸ਼ੇਰ ਉਦਾਂ ਹੀ ਬਾਲਟੀ ਲਾ ਕੇ ਮੂੰਹ ਨੂੰ ਦੁੱਧ ਪੀ ਜਾਂਦਾ ਸੀ। ਕਿੱਡਾ ਜਿਗਰਾ ਸੀ ਤੇ ਕਿੱਡਾ ਉਹਦਾ ਮਿਹਦਾ ਕਿੱਡਾ ਪਚਾਉਣ ਵਾਲਾ ਸੀਗਾ, ਹਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਦੇ ਯੋਧੇ ਪੈਦਾ ਕਿਤੇ ਬਹੁਤ ਚਿਰਾਂ ਬਾਅਦ ਮਿਸਾਲ ਦਿੰਦੇ ਆ। ਤੇ ਮੈਨੂੰ ਤਾਂ ਦੁੱਖ ਹੁੰਦਾ ਕਿ ਮੈਂ ਉਹਦੇ ਨਾਲ ਬੜੇ ਪਲ ਬਿਤਾਏ। ਜਦੋਂ ਵੀ ਕੋਈ ਉਹ ਬੋਡੀ ਚੈਂਪੀਅਨ ਦਾ ਕੋਈ ਪ੍ਰੋਗਰਾਮ ਕਰਾਉਂਦਾ ਸੀ ਨਾ, ਬੋਡੀ ਬਿਲਡਰ ਦਾ, ਤੇ ਮੈਨੂੰ ਸੱਦਦਾ ਹੁੰਦਾ ਤੇ ਮੈਂ ਕਮੈਂਟਰੀ ਕਰਦਾ ਹੁੰਦਾ ਸੀ, ਤੇ ਮੇਰੀਆਂ ਗੱਲਾਂ ਤੋਂ ਇੰਨੇ ਹੱਸਣਾ, ਪਰਿਵਾਰ ਇਹਨਾਂ ਦਾ ਇੰਨਾ ਖੁਸ਼ ਦਿਲ ਆ, ਉਹ ਸਾਰਿਆਂ ਨੂੰ ਇਨਾਮ ਵੰਡਦੇ ਹੁੰਦੇ।
ਇਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਨਹੀਂ ਲੱਭਣਗੀਆਂ, ਨੈਚੁਰਲੀ ਨਹੀਂ ਲੱਭਣਗੀਆਂ। ਇਹ ਪੁਰਾਣੀਆਂ ਯਾਦਾਂ ਕਰਾਉਂਦਾ ਸੀ ਸਾਨੂੰ, ਦਹੀਂ ਦੇ ਛੰਨੇ ਪੀਂਦੇ ਸੀ, ਦੁੱਧ ਪੀ ਜਾਂਦਾ ਸੀ, ਬੌਲੀ ਪੀਂਦਾ ਸੀ। ਇਸ ਕਰਕੇ ਕੀ ਕਹੀਏ ਤੁਹਾਨੂੰ, ਕੀ ਕਹੀਏ, ਸੌਰੀ ਮੈਂ ਬਹੁਤਾ ਨਹੀਂ ਬੋਲ ਸਕਦਾ।
ਉਹ ਆਪਣੇ ਪੱਲਿਓਂ ਲਾ ਕੇ ਪੈਸੇ ਤਾਂ ਚੈਂਪੀਅਨ ਕਰਾਉਂਦਾ ਹੁੰਦਾ ਸੀ।
ਮੇਰਾ ਬਹੁਤ ਪਿਆਰ ਸੀ ਮੈਨੂੰ, ਮੇਰੇ ਨਾਲ ਕੀਰਤਨ ਤੇ ਮੇਰਾ ਬਹੁਤ ਲਾਈਕ ਕਰਦਾ ਸੀ, ਮੇਰੀਆਂ ਕੈਸਟਾਂ ਟੇਪਾਂ ਚਲਾ ਕੇ ਕੀਰਤਨ ਸੁਣਦਾ ਸੀ ਅਤੇ ਮੈਨੂੰ ਫੋਨ ਵੀ ਕਈ ਵਾਰੀ ਕਰਦਾ ਸੀ ਵੀ ਮੈਂ ਹੁਣ ਮੈਨੂੰ ਕਹਿੰਦਾ ਸੀ ਮੈਂ ਇੱਕ ਕੰਪੀਟੀਸ਼ਨ ਕਰਨਾ, ਫਿਰ ਮੈਂ ਸਿੱਖੀ 'ਚ ਆ ਜਾਣਾ।
ਜੇ ਕੋਈ, ਮੈਂ ਕਿਹਾ ਯਾਰ, ਮੈਂ ਕਦੀ ਉਹਦੇ ਜਿੰਮ ਗਿਆ, ਮੈਂ ਕਿਹਾ ਯਾਰ ਭਾਜੀ ਆਹ ਜਿਹੜੇ ਤੁਸੀਂ ਜਿੰਮ ਕਰਾਉਂਦੇ ਇਹਦੇ ਪੈਸੇ ਕੋਈ ਕਹਿੰਦਾ ਸੰਗਾ, ਜਿਹੜਾ ਕੋਈ ਦੇਣ ਵਾਲਾ ਆ ਉਹ ਦੇ ਜਾਂਦਾ, ਜਿਹੜਾ ਕੋਈ ਨਹੀਂ ਦੇਣ ਦੇ ਕਾਬਲ ਉਹਨੂੰ ਕਹਿੰਦੇ ਵੀ ਤੂੰ ਆਪਣਾ ਸਰੀਰ ਬਣਾ, ਨੋ ਪ੍ਰੋਬਲਮ, ਜਦੋਂ ਤੇਰਾ ਸਰੀਰ ਬਣ ਗਿਆ, ਜਦੋਂ ਤੇਰੇ ਕੋਲ ਹੋਣਗੇ ਦੇ ਦੀ, ਨਹੀਂ ਤਾਂ ਕੋਈ ਗੱਲ ਇਦਾਂ ਦਾ ਜਿੰਦਾ ਦਿਲ ਬੰਦਾ।
ਪਰ ਸਾਨੂੰ ਬਹੁਤ ਵੱਡੀ ਇਹ ਘਾਟ ਪਈ,
ਹਾਂ
ਬਹੁਤ ਜ਼ਿਆਦਾ ਜਿਹੜੀਆਂ ਯਾਦਗਾਰਾਂ ਉਹ ਮਨ ਦੇ ਵਿੱਚ ਹੀ ਰਹਿ ਗਈਆਂ ਆਪਣੇ, ਹੈ ਨਾ।
ਨਾ, ਡਾਊਨ to earth, down to earth, ਸਿੱਧੀ ਗੱਲ।
ਬਹੁਤ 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 ਜ਼ਿਆਦਾ। ਸਾਨੂੰ ਸੀ ਕਿ ਕਿਸੇ ਟਾਈਮ ਸਾਡਾ ਬਾਹਰਲੇ ਮੁਲਕਾਂ 'ਚ ਵੀ ਵਰਲਡ ਦੇ ਵਿੱਚ ਉਹਦਾ ਨਾਂ ਸੀ, ਪਰ ਅਸੀਂ ਚਾਹੁੰਦੇ ਸੀ ਵੀ ਜਿੱਧਰ ਨੂੰ ਜਾਂਦਾ ਸੀ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਸੀ, ਪਰ ਉਹ ਚੀਜ਼ਾਂ ਜਿਹੜੀਆਂ ਵਰਲਡ ਦਾ ਚੈਂਪੀਅਨ ਬਣੇ, ਇਹ ਸਾਡੇ ਮਨ ਦੀ ਆਸ ਸੀ।
ਸੋ ਇਸ ਕਰਕੇ ਯਕੀਨ ਜਿਹਾ ਨਹੀਂ ਹੁੰਦਾ ਭੈਣ ਮੇਰੇ, ਕੀ ਬੰਦਾ ਕਰੇ। ਪਰ ਸਰਕਾਰਾਂ ਨੂੰ ਚਾਹੀਦਾ ਕਿ ਇੱਕ ਮੈਂ ਇਹ ਵੀ ਕਹਿੰਦਾ ਵੀ ਜਿਹੜੇ ਡੰਗਰਾਂ ਕਰਕੇ, ਬੱਚਿਆਂ ਕਰਕੇ, ਪਸ਼ੂਆਂ ਰਾਜਵੀਰ ਜਵੰਦਾ ਤੁਰ ਗਿਆ ਤੇ ਡਾਕਟਰਾਂ ਦੀ ਅਣਗਹਿਲੀ ਕਰਕੇ, ਕਿਉਂਕਿ ਮੈਂ ਵੀਡੀਓ ਦੇਖੀਆਂ, ਬਾਪੂ ਕਹਿੰਦੇ ਆ
ਪਰ ਹੁਣ ਇਹ ਚੀਜ਼ ਹੁਣ ਪਤਾ ਨਹੀਂ ਸਾਡੇ ਟੱਬਰ 'ਚ ਫਿਰ ਕਦੇ ਆਵੇਗੀ ਕਿ ਨਹੀਂ ਆਏਗੀ। ਸੋ
ਪੂਰੇ ਮਤਲਬ ਕਿ ਪੰਜਾਬ ਦੇ ਵਿੱਚ, ਫਿਰ ਉਸ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਹੁਣ ਦਬੰਗ 3 ਹੋ ਗਈ, ਹੋਰ ਸਲਮਾਨ ਖਾਨ ਨਾਲ ਨੌਕਰੀ, ਔਰ ਸਗੋਂ ਸਲਮਾਨ ਖਾਨ ਦੇ ਨਾਲ ਖੜ੍ਹੇ ਹੋ ਕੇ ਪੰਜਾਬ ਦੀਆਂ ਗੱਲਾਂ ਕਰਦੇ ਹੁੰਦੇ ਸੀ, ਆਪਣੇ ਗੁਰੂਆਂ ਪੀਰਾਂ ਦੀ ਗੱਲਾਂ ਕਰਦੇ ਹੁੰਦੇ ਸੀਗੇ ਉਹਨਾਂ ਨਾਲ।
ਹਨਾ, ਅਸੀਂ ਤੇਰਾ ਰੂਮ ਤਾਂ ਨਹੀਂ ਦੇਖਿਆ ਜੀ, ਉਹ ਡਾਕਟਰਾਂ ਦੀ ਅਣਗਹਿਲੀ ਕਰਕੇ ਅਣਗਹਿਲੀਆਂ ਨਹੀਂ ਹੋਣੀਆਂ ਬਹੁਤ। ਦੇਖੋ ਜੀ, ਇਹ ਬਹੁਤ ਵੱਡਾ, ਇਹ ਇਸ ਤੋਂ ਵੱਡਾ ਦੁੱਖ ਨਹੀਂ ਹੁੰਦਾ।
ਵੇਖੋ ਜੀ, ਬੜੇ ਬੜੇ ਵੱਡੇ ਜਿਹੜੇ ਫਿਲਮ ਇੰਡਸਟਰੀ ਵਾਲੇ ਫਿਲਮ ਦੇ ਐਕਟਰ ਜਿਹਨੇ ਆਪਣੇ ਆਪ ਨੂੰ ਵੀ ਬਹੁਤ ਮਤਲਬ ਸਮਝਦੇ ਨੇ, ਉਹ ਵੀ ਜਿਹੜੇ ਐਕਟਰ ਸੀ ਉਹ ਵੀ ਇਹਦੇ ਮੂਹਰੇ ਨਾ ਛੋਟੇ ਲੱਗਦੇ ਸੀ।
ਪੁੱਤ ਲੈ ਕੇ ਜਾਵੇ ਆਪਣੇ ਪੁੱਤ ਲੈ ਕੇ ਜਾਵੇ ਨਾ ਤੇ ਚੰਗਾ ਲੱਗਦਾ, ਪਿਓ ਲੈ ਕੇ ਜਾਵੇ ਤੇ
ਔਰ ਸਲਮਾਨ ਖਾਨ ਨੇ ਇਹਨੂੰ ਆਫਰ ਕੀਤੀ ਸੀ, ਤੂੰ ਇੱਥੇ ਰਹਿ ਮੇਰੇ ਕੋਲ, ਤੂੰ ਮੇਰੇ ਨਾਲ ਕੰਮ ਕਰ।
ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਆ ਕਿ ਉਹਨਾਂ ਦੇ ਹੀਰਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ।
ਇਹ ਕਹਿੰਦਾ ਸੀ ਮੈਂ ਆਪਣੇ ਬੱਚਿਆਂ ਤੋਂ ਬਗੈਰ ਰਹਿ ਨਹੀਂ ਸਕਦਾ। ਅਤੇ ਇਹਦੀਆਂ ਇੰਟਰਵਿਊ 'ਚ ਵੀ ਹੈ।
ਇੱਦਾਂ ਹੀ ਕਹਿੰਦੇ ਸਰਕਾਰਾਂ ਨੂੰ ਬੇਨਤੀ ਭਰਾਵਾ ਕਰੋ।
ਪਰ ਤੁਸੀਂ ਵੇਖੋ ਵੀ ਇੱਕ ਕਿਸੇ ਤੋਂ ਨਾ ਮਰਨ ਵਾਲਾ ਇੱਕ ਫੇਲੀਅਰ ਨੇ, ਡਾਕਟਰਾਂ ਦੇ ਫੇਲੀਅਰ ਨੇ। ਫੋਰਟਿਸ ਛੋਟਾ ਹੋਸਪਿਟਲ ਤੇ ਨਹੀਂ, ਤੁਸੀਂ ਕਿੱਥੇ ਜਾਓਗੇ ਮੈਨੂੰ ਦੱਸੋ?
ਬਸ ਹੁਣ ਤਾਂ ਸ਼ਰਧਾਂਜਲੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਉਹਨਾਂ ਦੇ ਰਾਜਵੀਰ ਜਵੰਦੇ ਦੇ ਗਾਣੇ ਸੁਣਨਗੇ ਲੋਕੀ, ਇਹਦੀ ਫਿਟਨੈਸ ਦੇਖਣਗੇ, ਜੋ ਇਹਨੇ ਵੀਡੀਓ ਪਾਈਆਂ, ਜੋ ਇਹਨੇ ਸੀਰੀਅਲ ਕੰਮ ਕੀਤੇ, ਵੀ ਬੰਦੇ ਦੇਖਣਗੇ ਯਾਰ ਅਸੀਂ ਯਾਰ ਇਦਾਂ ਦਾ ਸਰੀਰ ਬਣਾਈਏ।
ਜੇ ਇੱਕ ਐਡੇ ਵੱਡੇ ਹੋਸਪਿਟਲ 'ਚੋਂ ਬੰਦਾ ਮਰ ਕੇ ਬਾਹਰ ਆ ਜਾਣਾ ਤਾਂ ਫਿਰ ਤੁਸੀਂ ਕਿੱਥੇ ਜਾਓਗੇ? ਅਸੀਂ ਆਮ ਲੋਕ ਕਿੱਥੇ ਜਾਵਾਂਗੇ? ਇਸ ਕਰਕੇ ਮੈਂ ਕੀ ਦੱਸਾਂ ਤੁਹਾਨੂੰ, ਬਹੁਤ ਵੱਡਾ ਪਾੜ ਟੁੱਟਾ। ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ਣ। ਪਰ ਮੈਂ ਕਹਿੰਦਾ ਤੁਸੀਂ ਮੀਡੀਆ ਵਾਲੇ ਵੀ ਇੱਕ ਐਸਾ ਇੱਕ ਪੈਨਲ ਬਣਾਓ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਕੋਈ ਨੁਕਸਾਨ ਨਾ ਸਾਡੇ ਪੰਜਾਬ ਦਾ ਹੋਵੇ।
ਕਿਹੋ ਜਿਹੇ ਯੋਧੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲੱਗੀ ਮੈਂ ਨੌਜਵਾਨਾਂ ਨੂੰ ਕਹਿੰਦਾ ਕਿ ਭਰਾਵਾ ਤੁਸੀਂ ਹੁਣ Varinder Ghuman ਬਣੋ, ਰਾਜਵੀਰ ਜਵੰਦਾ ਬਣੋ,
ਪਲੀਜ਼।
ਇਹ ਭਾਜੀ, ਮਤਲਬ ਕਿ ਰਾਜਵੀਰ ਜੀ ਨਾਲ ਵੀ ਪਹਿਲਾਂ ਐਵੇਂ ਹੋਇਆ, ਉਹ ਹਸਪੀਟਲ ਵੀ ਇੱਕੋ ਹੀ ਤੇ ਹਸਪੀਟਲ ਵੀ ਮਤਲਬ ਕਿ ਇੱਕੋ ਨਾਮ ਦੇ, ਤੇ ਦੋਨਾਂ ਦੇ ਨਾਲ ਐਵੇਂ 1 ਟੂ 1 ਹੋ ਗਿਆ। ਚਲੋ ਰਾਜਵੀਰ ਦੇ ਨਾਲ ਤਾਂ ਦੁਰਘਟਨਾ ਹੋਈ ਸੀ, ਇਹ ਤਾਂ ਹੱਸਦੇ ਹੱਸਦੇ ਹੋਏ ਹਸਪੀਟਲ 'ਚ ਗਏ ਸੀ ਤਾਂ ਐਵੇਂ ਆਏ।
ਜੇ ਅਸੀਂ ਸਮਝਦੇ ਹਾਂ ਵੀ ਕਿਸੇ ਨੇ ਦਵਾਈ ਲੈਣੀ ਹੈ, ਕੋਈ ਡਾਕਟਰ ਕੋਲ ਜਾਂਦਾ ਹੈ, ਡਾਕਟਰ ਨੂੰ ਦੂਜਾ ਰੱਬ ਕਹਿੰਦੇ ਨੇ। ਕੋਈ ਮਰਨ ਥੋੜ੍ਹਾ ਜਾਂਦਾ। ਕਦੇ ਸੁਣਿਆ ਕਿ ਡਾਕਟਰ ਕੋਲ ਮੈਂ ਮਰਨ ਵਾਸਤੇ ਜਾ ਰਿਹਾ ਹੈਨਾ? ਇਹ ਪਹਿਲਾ ਚਾਂਸ ਹੈ ਵੀ ਮੈਂ ਇਲਾਜ ਕਰਾ ਕੇ, ਜਿਹੜਾ ਬੰਦਾ ਕਹਿ ਰਿਹਾ ਵੀ ਮੈਂ ਜਾ ਰਿਹਾ ਇਲਾਜ ਕਰਨ, ਪਰ ਇਹ ਨਹੀਂ ਪਤਾ ਮੈਂ ਮਰ ਕੇ ਉੱਥੋਂ ਆਉਣਾ। ਪਰ ਇਹ ਮੈਂ ਕਹਾਂਗਾ ਇਹਦੀ ਬਹੁਤ ਵੱਡੀ ਜਾਂਚ ਹੋਣੀ ਚਾਹੀਦੀ ਹੈ, SIT ਬਣਨੀ ਚਾਹੀਦੀ ਹੈ। ਇਸ ਕਰਕੇ ਇਹਦਾ ਮੀਡੀਆ ਤੇ ਵੀ ਐਸਾ ਕੋਈ ਚੱਲਣਾ ਚਾਹੀਦਾ ਜਿਹਦੇ ਨਾਲ ਇਹਦੀ ਆਵਾਜ਼ ਬੁਲੰਦ ਹੋਵੇ, ਉੱਤੇ ਤੱਕ ਆਵਾਜ਼ ਜਾਵੇ।
ਵਾਸਤੇ ਜਾਂਦੇ ਕਿ ਠੀਕ ਹੋਵੇ, ਜੇ ਠੀਕ ਠਾਕ ਬੰਦਾ ਉੱਥੇ ਬਿਮਾਰ ਹੋ ਕੇ ਆਵੇ ਜਾਂ ਫਿਰ ਮ੍ਰਿਤਕ ਦੇਹ ਹੀ ਬਾਹਰ ਆਵੇ ਤਾਂ ਕੀ ਕਹਿਣਾ ਚਾਹੁੰਦੇ?
ਫਿਰ ਤਾਂ ਇਹ ਘੁੰਮਣ ਦੇ ਡੈਡੀ ਤੋਂ ਪੁੱਛਣਾ ਚਾਹੀਦਾ ਹੈਨਾ ਵੀ ਜਦੋਂ ਇੱਕ ਸ਼ੇਰ ਜਿੱਡੇ ਮੁੰਡੇ ਦੀ ਲਾਸ਼ ਤੁਹਾਡੇ ਨਾਲ ਵਾਪਸ ਆਉਂਦੀ ਹੈ ਤਾਂ ਉਹਤੇ ਕੀ ਬੀਤਦੀ ਹੈ, ਹੈਨਾ? ਸਹੀ ਗੱਲ ਹੈ ਜਨਾਬ। ਮੈਂ ਕਹਿੰਦਾ ਦੇਖੋ, ਪਿਓ ਪੁੱਤਰ ਪਿਓ ਦੀ ਲਾਸ਼ ਲੈ ਕੇ ਜਾਵੇ ਬਣਦਾ ਰਿਵਾਜ ਆ ਸਾਡਾ, ਪੁੱਤਰ ਦੇ ਮੋਢਿਆਂ ਤੇ ਪਿਓ ਦੀ ਲਾਸ਼ ਜਾਵੇ ਇਹ ਕਹਿਰ ਹੈ। ਇਹ ਸਾਨੂੰ ਵੀ ਨਹੀਂ ਮਨਜ਼ੂਰ, ਇਹ ਸਮਾਜ ਨੂੰ ਵੀ ਨਹੀਂ ਮਨਜ਼ੂਰ, ਇਹ ਮੈਨੂੰ ਲੱਗਦਾ ਜਿਹੜੇ ਸਾਧੂ ਸੰਤ ਨੇ, ਭਗਤ ਨੇ, ਉਹਨਾਂ ਨੂੰ ਵੀ ਨਹੀਂ ਮਨਜ਼ੂਰ। ਅਸੀਂ ਪਾਲਦੇ ਹਾਂ, ਪੋਸਦੇ ਹਾਂ, ਉਹਨਾਂ 'ਚ ਆਪਣੇ ਖਾਬ ਸਜਾਉਂਦੇ ਹਾਂ, ਚੁੰਮਦੇ ਹਾਂ, ਚੱਟਦੇ ਹਾਂ, ਆਪਣੇ ਸੁਪਨੇ ਸਜਾਉਂਦੇ ਹਾਂ, ਇੰਜੋਏ ਕਰਦੇ ਹਾਂ। ਸਾਡੇ ਖਿਡੌਣੇ ਤੋਂ ਉਹ ਵੱਡੇ ਬੰਦੇ ਬਣ ਜਾਂਦੇ, ਵਿਆਹੇ ਜਾਂਦੇ, ਫਿਰ ਅੱਖਾਂ ਮੂਹਰੇ ਚਲੇ ਜਾਂਦੇ। ਵੀ ਇਹਨੂੰ ਕਹਿੰਦੇ ਨੇ ਭੰਗ ਦੇ ਪਾੜੇ ਜਾਣਾ, ਕੋਈ ਕਾਰਨ ਹੀ ਨਹੀਂ। ਇਹ ਮੇਰਾ ਵੀ ਸਿਸਟਮ ਨੂੰ ਸਵਾਲ ਆ, ਮੇਰਾ ਵੀ ਸਾਰੇ ਜਿਹੜੇ ਬੰਦੇ ਨੇ ਸਿਸਟਮ 'ਚ ਵੀ ਬੰਦੇ ਨੇ, ਅਸੀਂ ਵੀ ਬੰਦੇ ਆ। ਇੱਕ ਇਨਸਾਨ ਦਾ ਇਨਸਾਨ ਨੂੰ ਸਵਾਲ ਆ ਵੀ ਕੀ ਕਰੀਏ? ਕੋਈ ਇਨਕੁਆਰੀ ਬੈਠੂਗੀ ਕਿ ਜਿਹੜੀ CBI ਚੀਜ਼ ਹੈ ਲੋਕਾਂ ਲਈ ਬਣੀ ਹੋਈ ਹੈ, ਕ੍ਰਿਮੀਨਲ ਲਈ ਬਣੀ ਹੋਈ ਹੈ, ਕੋਈ ਇੱਧਰ ਨਹੀਂ ਬਣੀ ਹੋਈ। ਕੋਈ ਵਿਭਾਗ ਤਾਂ ਬਣਿਆ ਹੋਊਗਾ ਨਾ ਜਿਹੜਾ ਇਨਕੁਆਰੀ ਕਰੂਗਾ, ਇਨਕੁਆਰੀ ਹੋਣੀ ਚਾਹੀਦੀ ਹੈ। ਜਾਂ ਉਹਨੇ ਜਾ ਕੇ ਆਪਣਾ ਟ੍ਰੀਟਮੈਂਟ ਕਰਵਾਇਆ, ਟ੍ਰੀਟਮੈਂਟ ਕਰਵਾਉਣ ਤੇ ਉਹਨੂੰ ਇੱਕ ਇੰਜੈਕਸ਼ਨ ਦੇਣਾ ਸੀ ਜੋ ਕਿ ਸਿਰਫ ਐਨਸਥੀਸੀਆ ਬਣਦਾ, ਐਨਸਥੀਸੀਆ ਹੀ ਬਣਦਾ, ਹੋਰ ਕੋਈ ਮੈਡੀਸਨ ਨਹੀਂ ਬਣਦੀ। ਉਦੋਂ ਬਾਅਦ ਤਾਂ ਕੈਂਚੀਆਂ ਦਾ ਕੰਮ ਹੈ। ਮਤਲਬ ਗਲਤੀ ਕਿੱਥੇ ਆ? ਡਾਕਟਰਾਂ ਵੱਲੋਂ ਹੀ ਹੋਈ ਨਾ ਵੀ ਜੋ ਵੀ ਚੀਜ਼ ਦੀ ਡੋਜ਼ੇਜ ਦਿੱਤੀ ਗਈ ਜਿਹਦੇ ਨਾਲ ਉਹਦੀ ਡੈਥ ਹੋ ਗਈ, ਹਾਰਟ ਅਟੈਕ ਆਇਆ, ਉਹ ਤੰਦਰੁਸਤ ਗਿਆ ਸੀ। ਅਸੀਂ ਫਿਟਨੈਸ ਦੇ ਵਿੱਚ ਆ, ਅਸੀਂ ਹਰ 3 ਮਹੀਨਿਆਂ ਬਾਅਦ ਆਪਣੇ ਟੈਸਟ ਕਰਾਉਂਦੇ ਆ, ਸਾਨੂੰ ਹਾਰਟ ਦਾ ਹਰ ਇੱਕ ਚੀਜ਼ ਦੀ ਗਤੀ ਪਤਾ ਰਹਿੰਦੀ ਹੈ, ਠੀਕ ਹੈ। ਬਾਕੀ ਘਟਨਾਵਾਂ ਤਾਂ ਹਰ ਇੱਕ ਬੰਦੇ ਨਾਲ ਵਾਪਰਦੀਆਂ ਨੇ, ਸੜਕ ਤੇ ਜਾਂਦੇ ਤੁਰੇ ਜਾਂਦੇ ਬੰਦਿਆਂ ਨਾਲ ਵਾਪਰਦੀਆਂ ਨੇ। ਹੁਣ ਤੁਸੀਂ ਅੱਜ ਇੱਥੇ ਘੁੰਮਣ ਦੇ ਭੋਗ ਤੇ, ਕੱਲ ਕਿਸੇ ਹੋਰ ਦੇ ਖੜੇ ਹੋਗੇ ਕਿ ਨਹੀਂ? ਅੱਜ ਦੀ ਖਬਰ ਹੈ, ਕੱਲ ਨੂੰ ਪੁਰਾਣੀ ਹੋ ਜਾਣੀ ਹੈ, ਕੱਲ ਨੂੰ ਨਵੀਂ ਖਬਰ ਦੇ ਦੇਣਗੇ। ਜਵੰਦੇ ਦੀ ਖਬਰ ਪੁਰਾਣੀ ਹੋਈ, ਤੁਹਾਨੂੰ ਘੁੰਮਣ ਦੀ ਮਿਲ ਗਈ।
ਆਪਣੇ ਭੱਲਾ ਸਾਹਿਬ ਦੀ ਖਬਰ ਪੁਰਾਣੀ ਹੋਈ, ਤੁਹਾਨੂੰ ਰਾਜਵੀਰ ਜਵੰਦੇ ਦੀ ਮਿਲ ਗਈ, ਠੀਕ ਹੈ। ਇਹ ਤਾਂ ਨਿਊਜ਼ ਨੇ, ਇਹਨਾਂ ਨੇ ਪੁਰਾਣੀਆਂ ਹੋ ਜਾਣਾ, ਡੱਬੇ 'ਚ ਪੈ ਕੇ ਡਸਟਬਿਨ ਚਲੇ ਜਾਣਾ। ਇਹਨਾਂ ਨੂੰ ਕਿੰਨਾ ਤਾਜ਼ਾ ਰੱਖ ਸਕਦੇ ਆ? ਲੈ ਦੇ ਕੇ ਸਾਡੇ ਕੋਲੇ ਸਿਹਤ ਹੀ ਆ ਯਾਰ, ਇਹਦੇ ਨਾਲ ਹੀ ਤੁਰੇ ਫਿਰਦੇ ਆ। ਹਾਂ, ਨਹੁੰ ਦੇ ਵਿੱਚ ਦਰਦ ਹੋਵੇ ਨਾ, ਸਾਡੇ ਤੋਂ ਤੁਰਿਆ ਨਹੀਂ ਜਾਂਦਾ। ਅਸੀਂ ਸਾਰੇ ਪੇਟੀਆਂ ਪਈਆਂ ਹੁਣ ਰੁਪਈਆਂ ਦੇ, ਅਸੀਂ ਹੱਥ ਨਹੀਂ ਲਾਉਂਦੇ ਵੀ ਸਿਹਤ ਤਾਂ ਚੰਗੀ ਨਹੀਂ ਹੈਗੀ, ਅਸੀਂ ਰੁਪਈਆਂ ਨੂੰ ਚੱਟਣਾ। ਲੈ ਦੇ ਕੇ ਸਿਹਤ ਹੀ ਆ। ਚਾਹੇ ਕਿਸੇ ਵੀ ਮਹਿਕਮੇ 'ਚ ਕੋਈ ਕੰਮ ਕਰਦਾ, ਚਾਹੇ ਕੋਈ ਸਾਡੇ ਫੀਲਡ 'ਚ ਹੈ, ਚਾਹੇ ਕੋਈ ਸਾਧੂ ਸੰਤ ਵੀ ਹੈ, ਰੱਬ ਦੇ ਨੇੜੇ ਆ ਜਿੰਨਾ ਮਰਜ਼ੀ, ਠੀਕ ਹੈ, ਸਿਹਤ ਤਾਂ ਉਹਨੂੰ ਵੀ ਚਾਹੀਦੀ ਹੈ, ਠੀਕ ਹੈ। ਹੁਣ ਕਿੰਨੇ ਸੰਤ ਨੇ ਜਿਹੜੇ ਪਿੱਛੇ ਖਬਰਾਂ ਆਈਆਂ ਕਿ ਵਰਿੰਦਾਵਨ ਤੋਂ ਵੀ ਆਈ ਵੀ ਉਹਨਾਂ ਦੀ ਸਿਹਤ ਠੀਕ ਨਹੀਂ ਹੈ। ਲੈ ਦੇ ਕੇ ਸਿਹਤ ਹੀ ਆ। ਜੇ ਉਹਨਾਂ ਦੀ ਸਿਹਤ ਠੀਕ ਰਹੂਗੀ, ਉਹ ਸਾਨੂੰ ਉਪਦੇਸ਼ ਵੀ ਦੇਣਗੇ। ਉਹਨਾਂ ਦੀ ਸਿਹਤ ਠੀਕ ਰਹੂਗੀ, ਘੁੰਮਣ ਵਰਗੇ ਸਾਨੂੰ ਫਿਟਨੈਸ ਦਾ ਗਿਆਨ ਵੀ ਦੇਣਗੇ। ਲੈ ਦੇ ਕੇ ਸਿਹਤ ਹੀ ਬਚਦੀ ਹੈ। ਜਦੋਂ ਸਾਡੀ ਸਿਹਤ ਹੀ ਖਤਰੇ 'ਚ ਪੈ ਗਈ, ਫਿਰ ਤਾਂ ਸਮਾਜ ਦੇ ਵਿੱਚ ਤਾਂ ਡਰ ਡਰ ਕੇ ਜੀਣਾ। ਅਸੀਂ ਤੁਰੇ ਜਾਂਦੇ, ਸੜਕ ਤੇ ਤੁਰੇ ਜਾਂਦੇ ਜਾਂ ਕੁਝ ਵੀ ਘਟਨਾ ਦਾ ਸ਼ਿਕਾਰ ਹੋਣ ਤੋਂ ਪਹਿਲਾਂ ਸੋਚਦੇ ਆ, ਡਾਕਟਰ ਹੈਗੇ ਆ। ਜਲੰਧਰ ਸ਼ਹਿਰ 'ਚ ਖੜੇ ਆ, ਮੈਨੂੰ ਲੱਗਦਾ ਏਸ਼ੀਆ ਦੇ ਸਭ ਤੋਂ ਹਸਪੀਟਲ ਵੱਧ ਨੇ ਇੱਥੇ ਸੁਣਿਆ ਮੈਂ, ਹੈਨਾ? ਇੱਥੇ ਜ਼ਿੰਦਗੀਆਂ ਸੇਫ ਨਹੀਂ ਹੈਗੀਆਂ। ਇਕੱਲੀਆਂ ਦੁਕਾਨਾਂ ਖੋਲ੍ਹਣ ਨਾਲ ਤਾਂ ਕੁਝ ਨਹੀਂ ਹੁੰਦਾ ਨਾ।
ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਕੈਂਡਲ ਮਾਰਚ ਬੀਤੇ ਦਿਨ ਕੱਢਿਆ ਗਿਆ, ਕੀ ਲੱਗਦਾ ਇਨਸਾਫ ਮਿਲ ਸਕਦਾ ਹੈ ਜਾਂ ਇਨਸਾਫ ਨੂੰ ਲੈ ਕੇ ਤੁਸੀਂ ਕਿੱਥੇ ਤੱਕ ਨਾਲ ਸਾਥ ਦੇ ਸਕਦੇ ਹੋ ਪਰਿਵਾਰ ਦਾ?
ਦੇਖੋ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਲੈ ਦੇ ਕੇ ਕੀ ਕਰ ਸਕਦੇ ਹਾਂ? ਅਸੀਂ ਇੱਕ ਇਨਸਾਫ ਮੰਗ ਸਕਦੇ ਹਾਂ, ਠੀਕ ਹੈ। ਉਹ ਕਿੰਨੀ ਕੁ ਦੇਰ ਮੰਗਾਂਗੇ? ਅੱਕ ਅੱਕ ਕੇ ਹਰ ਇੱਕ ਦੀਆਂ ਪ੍ਰੋਬਲਮ ਨੇ। ਤੁਸੀਂ ਮਾਈਕ ਲੈ ਕੇ ਨਹੀਂ ਆਓਗੇ, ਤੁਹਾਡੇ ਘਰ ਬੱਚਾ ਹੈ, ਤੁਹਾਡੇ ਘਰ ਘਰ ਵਾਲੀ ਹੈ, ਤੁਹਾਡੇ ਘਰ ਮਾਂ ਪਿਓ ਹੈ, ਤੇਰਾ ਆਪਣਾ ਕੰਮ ਹੈ, ਤੇਰਾ ਆਪਣਾ ਕੰਮ ਹੈ, ਤੁਹਾਨੂੰ ਕਿਤੋਂ ਗਾਲਾਂ ਪੈ ਰਹੀਆਂ ਨੇ, ਕਿਸੇ ਦਾ ਕੋਈ ਘਰ ਵਾਲਾ ਬॉयਫ੍ਰੈਂਡ ਪਿੱਛੋਂ ਤੱਕ ਰਿਹਾ, ਸਭ ਦੇ ਆਪਣੇ ਆਪਣੇ ਮਸਲੇ ਆ। ਮਸਲੇ ਸਿਰਫ ਇੰਪੋਰਟੈਂਟ ਆਪਣੇ ਹੀ ਆ। ਗੱਲ ਇਹ ਜ਼ਰੂਰੀ ਆ ਕਿ ਇਹਨਾਂ ਦੇ ਮਸਲੇ ਸਾਡੇ ਤੱਕ ਨਾ ਪਹੁੰਚ ਜਾਣ, ਠੀਕ ਹੈ। ਅਸੀਂ ਵੀ ਜਾਣਾ ਕੱਲ੍ਹ ਨੂੰ, ਕੋਈ ਪਤਾ ਨਹੀਂ, ਪੰਗੇ ਲੈਂਦੇ ਰਹਿਣਾ, ਵੇਟ ਡਿੱਗ ਜੇ ਉੱਤੇ ਕੁਝ ਹੋ ਜੇ, ਮੋਟਰਸਾਈਕਲ ਗੱਡੀ ਦਾ ਐਕਸੀਡੈਂਟ ਹੋ ਜੇ। ਮਸਲਾ ਸਿਹਤ ਦਾ, ਇਹਨੂੰ ਕਿਵੇਂ ਸੁਰੱਖਿਅਤ ਰੱਖਿਆ ਜਾਵੇ, ਸਵਾਲ ਬਣਦਾ, ਇਨਸਾਫ ਵੀ ਬਣਦਾ। ਜਿਨ੍ਹਾਂ ਨੇ ਸਵਾਲ ਕਰਨਾ ਉਹ ਅਸੀਂ ਆ, 3 ਕਰੋੜ ਪੰਜਾਬੀ। ਜਿਨ੍ਹਾਂ ਨੇ ਇਨਸਾਫ ਦੇਣਾ ਉਹ ਵੀ ਪੰਜਾਬੀ ਨੇ। ਬੱਚੇ ਉਹਨਾਂ ਦੇ ਵੀ ਨੇ, ਪੜ੍ਹਦੇ ਉਹਨਾਂ ਦੇ ਵੀ ਨੇ, ਸਕੂਲਾਂ 'ਚ, ਕਾਲਜਾਂ 'ਚ, ਹਸਪੀਟਲਾਂ 'ਚ ਜਾਣਗੇ ਉਹ ਵੀ। ਜੇ ਅੱਜ ਉਹ ਸਾਡੇ ਵੱਲ ਧਿਆਨ ਨਹੀਂ ਦੇਣਗੇ, ਕੱਲ੍ਹ ਨੂੰ ਵਾਰੀ ਉਹਨਾਂ ਦੀ ਵੀ ਆ। ਇਹ ਤਾਂ ਲੈਣੇ ਨੂੰ ਦੇਣਾ ਇੱਥੇ ਆ, ਗਿਵ ਐਂਡ ਟੇਕ ਆ, ਲਈ ਜਾਓ ਦੇਈ ਚੱਲੋ। Thank you.